ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਰੀਵਾ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਲੀਲਨ ਦੇ ਵਿੱਚ ਸੂਟ ਹੋਣਗੇ। ਲੀਲਨ ਦੀ ਸ਼ਰਟ ਢਾਈ ਮੀਟਰ ਦੀ, ਢਾਈ ਮੀਟਰ ਦੀ ਕਾਟਨ ਦੀ ਸੈਲਫ ਦੇ ਵਿੱਚ ਬਾਟਮ ਰਹਿਣੀ ਹੈ ਤੇ ਨਾਲ ਲੀਲਨ ਕਾਟਨ ਦਾ ਹੀ ਦੁਪੱਟਾ ਰਹਿਣਾ ਨਾਲ। ਸਾਰੇ ਸੂਟ ਰੀਵਾ ਬ੍ਰਾਂਡ ਦੇ ਹੋਣਗੇ ਤੇ ਪ੍ਰਾਈਸ ਰਹਿਣਾ ਸਤਾਰਾਂ ਸੌ, ਸਤਾਰਾਂ ਸੌ ਪ੍ਰਾਈਸ ਦੇ ਨਾਲ ਸਾਰੇ ਸੂਟ ਰਹਿਣਗੇ ਅੱਜ ਦੇ ਆਪਣੇ। ਤੇ ਬਾਕੀ ਕੋਰੀਅਰ ਚਾਰਜਿਸ ਹੈ, ਉਹ ਵੀ ਅਲੱਗ ਤੋਂ ਹੋਣਗੇ। ਜਦੋਂ ਤੁਸੀਂ ਜਿਵੇਂ ਆਪਣੇ ਸੂਟ ਬੁੱਕ ਕਰਾ ਕੇ ਆਪਣੇ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲੇ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਨਾਲ ਦੀ ਨਾਲ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ ਹੈ। ਤੇ ਬਾਕੀ ਜਦ ਤੁਸੀਂ ਆਨਲਾਈਨ ਸੂਟ ਬੁੱਕ ਕਰਾਇਆ ਤਾਂ ਤੁਹਾਨੂੰ ਆਨਲਾਈਨ ਹੀ ਪੇਮੈਂਟ ਕਰਨੀ ਪੈਣੀ ਹੈ। ਜਿਵੇਂ ਲੋਕਲ ਕਸਟਮਰ ਹੈ, ਕਈ ਵਾਰੀ ਕਹਿ ਦੇਣਗੇ ਵੀ ਅਸੀਂ ਉਰੇ ਆ ਕੇ ਪੇਮੈਂਟ ਕਰ ਦਾਂਗੇ, ਤਾਂ ਥੋੜੀ ਬਹੁਤੀ ਪੇਮੈਂਟ ਤੁਹਾਨੂੰ ਵੀ ਬੁਕਿੰਗ ਦੇ ਤੌਰ ਤੇ ਥੋੜੀ ਬਹੁਤੀ ਪੇਮੈਂਟ ਤੁਹਾਨੂੰ ਵੀ ਆਨਲਾਈਨ ਹੀ ਕਰਵਾਉਣੀ ਪੈਣੀ ਹੈ। ਬਾਕੀ ਪੇਮੈਂਟ ਚਾਹੇ ਤੁਸੀਂ ਉਰੇ ਆ ਕੇ ਕੈਸ਼ ਦੇ ਦਿਆ ਕਰੋ, ਪਰ ਜਿਵੇਂ ਫਿਰ ਸਾਨੂੰ ਵੀ ਤਸੱਲੀ ਹੁੰਦੀ ਹੈ ਕਿ ਕਾਫੀ ਮੇਰੇ ਨਾਲ ਦੋ ਤਿੰਨ ਵਾਰੀ ਹੋ ਗਿਆ ਹੁਣ, ਲੋਕਲ ਕਸਟਮਰਸ ਨੇ ਕਾਫੀ ਹੈਰਾਨਗਿਰੀ ਕਰੀ ਹੈ, ਕਿਉਂਕਿ ਸੂਟ ਬੁੱਕ ਕਰਾ ਲੈਣੇ, ਫਿਰ ਚੱਕਣ ਆਉਂਦੇ ਨਹੀਂ, ਫਿਰ ਐਂਡ 'ਚ ਕਹਿਣਗੇ ਸਾਡਾ ਤਾਂ ਟਾਈਮ ਨਹੀਂ ਲੱਗਿਆ ਜੀ। ਫਿਰ ਇਹ ਤਾਂ ਦੇਖੋ, ਫਿਰ ਇੱਕ ਸੂਟ ਸਾਡਾ ਬਲੌਕ ਹੋ ਜਾਂਦਾ। ਤਾਂ ਹੀ ਮੇਰੀ ਰਿਕੁਐਸਟ ਹੈ ਜੀ, ਪਲੀਜ਼, ਕਿਉਂਕਿ ਸਾਡੇ ਵੱਲੋਂ ਕੋਈ ਧੱਕਾ ਨਹੀਂ ਹੁੰਦਾ। ਮੈਂ ਤਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ, ਤੁਹਾਨੂੰ ਪਸੰਦ ਆਉਂਦਾ, ਤੁਹਾਡੀ ਚੁਆਇਸ ਹੈ ਜੀ, ਸਦਕੇ ਤੁਸੀਂ ਲਓ ਸੂਟ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਜੋ ਵੀ ਵੀਡੀਓ ਨੂੰ ਅੱਜ ਜਿਨ੍ਹਾਂ ਨੇ ਪਹਿਲੀ ਵਾਰੀ ਦੇਖਿਆ ਮੇਰੀ ਵੀਡੀਓ ਨੂੰ, ਮੇਰੇ ਚੈਨਲ ਨੂੰ, ਤਾਂ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਲਾਈਕ ਕਰਨਾ ਨਾ ਭੁੱਲਿਓ, ਕਮੈਂਟ ਕਰਨਾ ਨਾ ਭੁੱਲਿਓ, ਕਿਉਂਕਿ ਕਮੈਂਟ ਦੇ ਵਿੱਚੋਂ ਹੀ ਆਪਾਂ ਸਕਰੋਲ ਕਰਕੇ ਸੈਟਰਡੇ ਨੂੰ ਕੱਢਦੇ ਹਾਂ ਲੱਕੀ ਵਿਨਰ, ਕਿਉਂਕਿ ਇਹ ਵੀ ਬੈਨੀਫਿਟ ਹੀ ਹੈ ਜੀ, ਘਰ ਬੈਠਿਆਂ ਨੂੰ ਤੁਹਾਨੂੰ ਸੋਹਣਾ ਜਿਹਾ ਸੂਟ ਮਿਲ ਜਾਂਦਾ ਸਿਰਫ ਇੱਕ ਕਮੈਂਟ ਦੇ ਨਾਲ। ਸਾਡਾ ਵੈਸੇ ਹੌਸਲਾ ਵੱਧ ਜਾਂਦਾ ਜਦ ਕਮੈਂਟ ਕਰਦੇ ਹੋ, ਵੈਸੇ ਬਹੁਤ ਖੁਸ਼ੀ ਹੁੰਦੀ ਹੈ ਵੀ ਚਲੋ ਦਿਲੋਂ ਚਾਹਣ ਵਾਲੇ ਵੀ ਸਾਨੂੰ ਹੈਗੇ ਆ। ਤੇ ਬੜੀ ਪਿਆਰੀ ਕਲੈਕਸ਼ਨ ਰਹਿਣੀ ਹੈ ਜੀ ਅੱਜ ਦੀ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚਲਦੀ ਵੀਡੀਓ ਦੇ ਵਿੱਚੋਂ ਫੋਟੋ ਨਹੀਂ ਲੈਣੀ ਆਉਂਦੀ, ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ। ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ ਜੀ। ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ। ਰੀਵਾ ਬ੍ਰਾਂਡ ਦੇ ਸੂਟ ਹੋਣਗੇ ਲੀਲਨ ਦੇ ਵਿੱਚ ਤੇ ਪਿਓਰ ਲੀਲਨ ਦੇ ਵਿੱਚ ਹੈ। ਕੋਈ ਲਾਈਨਿੰਗ ਨਹੀਂ ਲੱਗਣੀ, ਮੇਨ ਗੱਲ ਹੈ, ਸੂਟਾਂ ਨੂੰ ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ।
ਇਹ ਦੇਖੋ, ਬੜਾ ਪਿਆਰਾ ਗ੍ਰੇ ਕਲਰ ਦੇ ਵਿੱਚ ਹੈ ਜੀ ਆਪਣਾ ਪਹਿਲਾ ਸੂਟ। ਬੜੇ ਸੋਹਣੇ ਸਰਦਾਰੀ ਪ੍ਰਿੰਟ ਰਹਿਣਗੇ। ਢਾਈ ਮੀਟਰ ਦੀ ਫੁੱਲ ਲੈਂਥ ਦੀ ਸ਼ਰਟ, ਬਹੁਤ ਪਿਆਰਾ। ਰੀਵਾ ਬ੍ਰਾਂਡ ਦੇ ਹਮੇਸ਼ਾ ਸਲਿੱਪ ਲੱਗੀ ਹੁੰਦੀ ਹੈ ਸੂਟ ਤੇ। ਵੈਸੇ ਤਾਂ ਹਰੇਕ ਸੂਟ ਜਿਹੜਾ ਵੀ ਬ੍ਰਾਂਡ ਦਾ ਹੁੰਦਾ, ਕੰਨੀ ਤੇ ਮੈਂਸ਼ਨ ਹੁੰਦਾ ਵੀ ਕਿਹੜੇ ਬ੍ਰਾਂਡ ਦਾ ਸੂਟ ਹੈ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਸ ਲੀਲਨ ਦੇ ਸੂਟ ਨੂੰ ਅਸੀਂ ਕਹਿੰਦੇ ਹੁੰਦੇ ਸਟਿਚ ਕਰਾਉਣ ਤੋਂ ਪਹਿਲਾਂ ਤੁਸੀਂ ਇਹਨੂੰ ਪਾਣੀ 'ਚ ਡਿਪ ਕਰ ਲਿਆ ਕਰੋ। ਹਲਕੀ ਫੁਲਕੀ ਸ਼ਰਿੰਕੇਜ ਕਾਟਨ ਦੇ ਸੂਟ 'ਚ ਜੇ ਮਾੜੀ ਮੋਟੀ ਹੁੰਦੀ ਹੈ, ਵੈਸੇ ਬ੍ਰਾਂਡ ਦੇ ਸੂਟ 'ਚ ਹੁੰਦੀ ਨਹੀਂ, ਪਰ ਲੀਲਨ ਦੇ ਸੂਟ 'ਚ ਥੋੜੀ ਬਹੁਤੀ ਹੋ ਜਾਂਦੀ ਹੈ ਜੀ। ਇਹਨੂੰ ਪਾਣੀ 'ਚ ਡਿਪ ਕਰਕੇ ਤੁਸੀਂ ਸਟਿਚ ਕਰਾ ਲਿਓ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਇਹ ਹੈਗੀ ਹੈ ਸ਼ਰਟ ਤੇ ਨਾਲ ਮੈਚਿੰਗ ਬਾਟਮ ਹੈ ਜੀ ਕਾਟਨ ਦੀ, ਉਹ ਸੈਲਫ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਰਹਿਣਾ। ਦੇਖੋ, ਤੇ ਲੀਲਨ ਦਾ ਹੀ ਦੁਪੱਟਾ ਜੀ ਨਾਲ, ਦੁਪੱਟਾ ਫੁੱਲ ਲੈਂਥ ਦਾ ਬਹੁਤ ਪਿਆਰਾ। ਇਹ ਹੈਗਾ ਇਸ ਦਾ ਦੁਪੱਟਾ, ਦੇਖੋ ਲੀਲਨ ਦਾ ਦੁਪੱਟਾ, ਇਹ ਲੁੱਕ ਆ। ਰੀਵਾ ਬ੍ਰਾਂਡ ਦਾ ਸੂਟ ਹੈ, ਬੜਾ ਪਿਆਰਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਪ੍ਰਾਈਸ ਹੈਗਾ ਸਤਾਰਾਂ ਸੌ, ਸਤਾਰਾਂ ਸੌ ਪ੍ਰਾਈਸ ਦੇ ਨਾਲ ਰਹਿਣਗੇ ਅੱਜ ਦੇ ਸੂਟ। ਨੈਕਸਟ ਆ ਗਿਆ ਬੜਾ ਸੋਹਣਾ ਪਿੰਕ, ਅਲੱਗ ਜਿਹਾ ਹੀ ਸ਼ੇਡ ਹੈ, ਗਾਜਰੀ ਜੀ ਟੋਨ ਤੇ ਹੈ। ਜਿਹੜਾ ਗ੍ਰੇ ਦਿਖਾਇਆ ਸੇਮ ਗ੍ਰੇ ਦੇ ਨਾਲ ਦਾ ਹੀ ਪ੍ਰਿੰਟ ਹੈ ਜੀ ਇਹ। ਜਿਹੜਾ ਮੈਂ ਤੁਹਾਨੂੰ ਗ੍ਰੇ ਸੂਟ ਦਿਖਾਇਆ ਪਹਿਲਾਂ, ਸੇਮ ਹੈ ਜੀ, ਉਹਦੇ ਨਾਲ ਦਾ ਹੀ ਪ੍ਰਿੰਟ ਹੈ। ਲੀਲਨ ਕਾਟਨ ਦੇ ਵਿੱਚ ਸ਼ਰਟ ਹੈ, ਬਿਲਕੁਲ ਸੌਫਟ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ। ਇਹ ਆ ਗਈ ਆਪਣੀ ਸ਼ਰਟ, ਸੈਲਫ ਦੇ ਵਿੱਚ ਬਾਟਮ ਹੈ ਤੇ ਨਾਲ ਹੈਗਾ ਲੀਲਨ ਦਾ ਹੀ ਦੁਪੱਟਾ, ਲੀਲਨ ਦਾ ਦੁਪੱਟਾ। ਇਹ ਲੁੱਕ ਆ ਜਾਣੀ। ਦੇਖੋ ਦੁਪੱਟਾ, ਕਲਰ ਬਹੁਤ ਸੋਹਣਾ ਇਹ ਵਾਲੇ ਸੂਟ ਦਾ, ਗਰਮੀਆਂ ਦੇ ਹੀ ਕਲਰ ਹੋਣਗੇ ਸਾਰੇ। ਤੇ ਮੇਨ ਗੱਲ ਹੈ ਰੀਵਾ ਬ੍ਰਾਂਡ ਦੇ ਸੂਟ ਹੈ ਜੀ, ਬ੍ਰਾਂਡਡ ਸੂਟ, ਬਹੁਤ ਪਿਆਰੀ ਲੁੱਕ ਦੇ ਵਿੱਚ, ਸਤਾਰਾਂ ਸੌ ਪ੍ਰਾਈਸ ਦੇ ਨਾਲ, ਸਤਾਰਾਂ ਸੌ ਪ੍ਰਾਈਸ। ਨੈਕਸਟ ਆ ਗਿਆ, ਦੇਖੋ ਕਿੰਨਾ ਪਿਆਰਾ ਸਕਿਨ ਕਲਰ ਦੇ ਵਿੱਚ ਹੈ। ਇਹ ਬਹੁਤ ਸੋਹਣਾ ਸੂਟ ਹੈ, ਬਹੁਤ ਪਿਆਰਾ ਤੇ ਮੈਚਿੰਗ ਬਾਟਮ ਦੇ ਨਾਲ ਹੈ। ਜਿਵੇਂ ਪਿਸਤਾ ਫੁੱਲ ਹੈ ਜੀ ਇਹਦੇ ਵਿੱਚ, ਪਿਸਤਾ ਗ੍ਰੀਨ ਕਲਰ ਦੀ ਬਾਟਮ ਹੈ ਇਹਦੇ ਨਾਲ ਕੰਟਰਾਸਟ, ਕਿਉਂਕਿ ਨਹੀਂ ਤਾਂ ਨਾਲ ਦੀ ਉਹ ਬਾਟਮ ਹੈ ਜੀ ਸੂਟਾਂ ਦੇ ਨਾਲ। ਇਹ ਸੂਟ ਦੇ ਨਾਲ ਕੰਟਰਾਸਟ ਬਾਟਮ ਹੈ। ਪਹਿਲਾਂ ਤਾਂ ਪ੍ਰਿੰਟ ਦੇਖੋ ਕਿੰਨਾ ਪਿਆਰਾ, ਲੀਲਨ ਦੀ ਸ਼ਰਟ ਹੈ, ਗੋਲਡਨ ਸਕਿਨ ਕਲਰ ਦੇ ਵਿੱਚ ਹੈ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈ। ਪਿੰਕ ਤੇ ਪਿਸਤਾ ਗ੍ਰੀਨ ਕਲਰ ਦੀ ਬਾਟਮ ਹੈ ਜੀ। ਇਹ ਆ ਗਈ ਪਿਸਤਾ ਗ੍ਰੀਨ ਕਲਰ ਦੀ ਬਾਟਮ ਇਹਦੇ ਨਾਲ। ਇਹ ਦੇਖੋ ਕਿੰਨੀ ਪਿਆਰੀ ਹੈ, ਫਲਾਵਰ ਦੇ ਨਾਲ ਦੀ ਹੈ, ਜਿਹੜੇ ਕਲਰ ਦਾ ਫਲਾਵਰਸ ਹੈ, ਤੇ ਬੜੀ ਸੋਹਣੀ ਸੈਲਫ ਦੇ ਵਿੱਚ ਬੜਾ ਪਿਆਰਾ ਸੂਟ ਹੈ ਇਹ। ਤੇ ਨਾਲ ਲੀਲਨ ਦਾ ਹੀ ਦੁਪੱਟਾ, ਦੁਪੱਟਾ ਵੀ ਬਹੁਤ ਸੋਹਣਾ ਹੈ।
ਲੀਲਨ ਕਾਟਨ ਦਾ ਹੀ ਦੁਪੱਟਾ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਰੀਵਾ ਬ੍ਰਾਂਡ ਦਾ ਸੂਟ ਹੈ ਜੀ। ਇਹ ਲੁੱਕ ਆ ਜਾਣੀ ਸੂਟ ਦੀ। ਸਤਾਰਾਂ ਸੌ ਪ੍ਰਾਈਸ, ਸਤਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਪਿਆਰਾ ਗ੍ਰੀਨ ਕਲਰ ਦੇ ਵਿੱਚ। ਪ੍ਰਿੰਟਿੰਗ ਬੜੀ ਸੋਹਣੀ ਹੈ ਸਾਰੇ ਸੂਟਾਂ ਦੀ। ਰੀਵਾ ਬ੍ਰਾਂਡ ਵੀ ਬਹੁਤ ਅੱਛਾ ਬ੍ਰਾਂਡ ਹੈ। ਇਹ ਆ ਗਿਆ ਲਾਈਟ ਜਿਹਾ ਗ੍ਰੀਨ ਕਲਰ ਹੈ, ਬਹੁਤ ਸੋਹਣਾ, ਜ਼ਿਆਦਾ ਲਾਈਟ ਵੀ ਨਹੀਂ, ਜ਼ਿਆਦਾ ਡਾਰਕ ਵੀ ਨਹੀਂ। ਤੇ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਸ਼ਰਟ ਦੀ। ਲੀਲਨ ਦੇ ਵਿੱਚ ਸ਼ਰਟ ਹੈ, ਕਾਟਨ ਦੀ ਸੈਲਫ ਦੇ ਵਿੱਚ ਬਾਟਮ ਤੇ ਆਪਣਾ ਲੀਲਨ ਦਾ ਹੀ ਦੁਪੱਟਾ, ਪੂਰੇ ਖੁੱਲੇ ਦੁਪੱਟੇ ਪਿਆਰੇ। ਇਹ ਲੁੱਕ ਆ ਸਤਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪਰਪਲ ਕਲਰ। ਪਰਪਲ ਕਲਰ ਦੇ ਵਿੱਚ ਰੀਵਾ ਬ੍ਰਾਂਡ ਦੇ ਸੂਟ ਹੈ, ਲੀਲਨ ਕਾਟਨ ਦੇ ਵਿੱਚ ਸ਼ਰਟ, ਪੂਰੇ ਢਾਈ ਮੀਟਰ ਦੀ ਸ਼ਰਟ ਰਹਿਣੀ ਹੈ ਜੀ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਪਰਪਲ ਕਲਰ ਦੇ ਵਿੱਚ ਸ਼ਰਟ ਹੈ, ਸੈਲਫ ਦੇ ਵਿੱਚ ਕਾਟਨ ਦੀ ਬਾਟਮ ਹੈ ਤੇ ਲੀਲਨ ਦਾ ਹੀ ਦੁਪੱਟਾ, ਬਿਲਕੁਲ ਸੌਫਟ ਦੇ ਵਿੱਚ ਦੁਪੱਟਾ। ਕਿੰਨਾ ਸੋਹਣਾ, ਬਹੁਤ ਸੋਹਣਾ ਪਰਪਲ ਕਲਰ ਦੇ ਵਿੱਚ। ਤੇ ਨੈਕਸਟ ਆ ਗਿਆ ਬੜਾ ਸੋਹਣਾ ਬਲੂ ਜਿਹਾ ਕਲਰ ਹੈ, ਬਹੁਤ ਸੋਹਣਾ ਬਲੂ ਕਲਰ, ਲੀਲਨ ਦੀ ਸ਼ਰਟ। ਸ਼ਰਟ ਦਾ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਇਹ ਆ ਗਈ ਸ਼ਰਟ ਬਹੁਤ ਪਿਆਰੇ ਪ੍ਰਿੰਟ ਦੇ ਨਾਲ, ਰੀਵਾ ਬ੍ਰਾਂਡ ਦੇ ਸੂਟ ਤੇ ਨਾਲ ਸੈਲਫ ਦੇ ਵਿੱਚ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਬਾਟਮ ਕਾਟਨ ਦੀ ਤੇ ਲੀਲਨ ਦਾ ਹੀ ਦੁਪੱਟਾ। ਦੁਪੱਟਾ ਦੇਖੋ ਕਿੰਨਾ ਪਿਆਰਾ, ਸੋਹਣਾ ਸੂਟ, ਸਤਾਰਾਂ ਸੌ ਪ੍ਰਾਈਸ ਦੇ ਨਾਲ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ, ਬੜਾ ਸੋਹਣਾ ਫਰੋਜ਼ੀ ਗ੍ਰੀਨ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਫਰੋਜ਼ੀ ਟੋਨ ਤੇ, ਇਹ ਬਲੂ ਟੋਨ ਤੇ ਸੀਗਾ। ਇੰਨਾ ਕੁ ਫਰਕ ਹੈ ਜੀ ਦੋਨਾਂ ਸੂਟਾਂ 'ਚ, ਪ੍ਰਿੰਟ ਸੇਮ ਹੈ। ਸੇਮ ਪ੍ਰਿੰਟ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਉਹਦੇ ਨਾਲ ਦਾ ਹੀ ਹੈ ਇਹ ਸੂਟ।
ਬਹੁਤ ਪਿਆਰਾ ਹੈ, ਬਹੁਤ ਸੋਹਣੀ ਪ੍ਰਿੰਟ ਹੈ ਇਹ ਵਾਲੇ ਸੂਟ ਦਾ ਤੇ ਨਾਲ ਸੈਲਫ ਦੇ ਵਿੱਚ ਬਾਟਮ ਤੇ ਲੀਲਨ ਦਾ ਹੀ ਦੁਪੱਟਾ। ਬਹੁਤ ਸੋਹਣਾ ਇਹ ਲੁੱਕ। ਸਤਾਰਾਂ ਸੌ ਪ੍ਰਾਈਸ ਹੈ ਜੀ, ਸਤਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਪਿਆਰਾ ਮਸਟਰਡ ਜਿਹੇ ਕਲਰ ਦੇ ਵਿੱਚ, ਮਲਟੀ ਪ੍ਰਿੰਟ ਦੇ ਵਿੱਚ। ਬੇਸ ਹੈ ਜਿਹੜਾ ਮਸਟਰਡ ਕਲਰ ਹੈ ਸੂਟ ਦਾ, ਜਿਹੜਾ ਪ੍ਰਿੰਟ ਹੈ ਦੇਖੋ ਕਿੰਨਾ ਸੋਹਣਾ ਮਲਟੀ ਕਲਰ ਦੇ ਵਿੱਚ ਪ੍ਰਿੰਟ ਹੈ ਜੀ। ਮਲਟੀ ਕਲਰ ਦੇ ਵਿੱਚ ਸਾਰੀ ਪ੍ਰਿੰਟਿੰਗ ਔਰ ਮਸਟਰਡ ਕਲਰ ਦੀ ਬਾਟਮ ਤੇ ਲੀਲਨ ਦਾ ਦੁਪੱਟਾ। ਇਹ ਲੁੱਕ ਆ ਜੀ, ਪਿਆਰਾ ਸੂਟ ਹੈ, ਕਿੰਨੀ ਪਿਆਰੀ ਡਿਜ਼ਾਈਨਿੰਗ ਹੈ, ਪ੍ਰਿੰਟ ਬਹੁਤ ਸੋਹਣਾ। ਸਤਾਰਾਂ ਸੌ ਪ੍ਰਾਈਸ ਹੈ। ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਫਰੋਜ਼ੀ ਕਲਰ, ਸੇਮ ਪ੍ਰਿੰਟ ਦੇ ਵਿੱਚ ਹੈ ਜਿਹੜਾ ਮਸਟਰਡ ਦਿਖਾਇਆ ਉਹਦੇ ਨਾਲ ਦਾ ਹੀ ਫਰੋਜ਼ੀ ਕਲਰ ਹੈ। ਲੀਲਨ ਦੇ ਵਿੱਚ ਰੀਵਾ ਦੀ ਆਪਣੀ ਸ਼ਰਟ ਬਹੁਤ ਸੋਹਣੇ ਮਲਟੀ ਪ੍ਰਿੰਟ ਦੇ ਵਿੱਚ, ਜਿਹੜਾ ਬੇਸ ਕਲਰ ਹੈ ਫਰੋਜ਼ੀ ਹੈ, ਫਰੋਜ਼ੀ ਕਲਰ ਦੀ ਉਹ ਬਾਟਮ ਨਾਲ ਤੇ ਲੀਲਨ ਦਾ ਹੀ ਦੁਪੱਟਾ। ਇੱਕ ਇੱਕ ਸੂਟ ਤੁਹਾਨੂੰ ਪੂਰਾ ਆਰਾਮ ਨਾਲ ਦਿਖਾਈਦਾ, ਕਿਉਂਕਿ ਘਰ ਬੈਠੇ ਤੁਸੀਂ ਸੂਟ ਆਰਡਰ ਕਰਨਾ ਹੁੰਦਾ, ਫਿਰ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਫੈਬਰਿਕ ਦੇ ਰਿਗਾਰਡਿੰਗ ਸਾਰਾ ਕੁਝ ਤੁਹਾਨੂੰ ਚੰਗੀ ਤਰ੍ਹਾਂ ਐਕਸਪਲੇਨ ਕਰੀਦਾ। ਇਹ ਦੇਖੋ ਪੂਰਾ ਬਹੁਤ ਸੋਹਣਾ ਦੁਪੱਟਾ, ਇਹ ਲੁੱਕ ਆ ਜਾਣੀ। ਸਤਾਰਾਂ ਸੌ ਪ੍ਰਾਈਸ ਹੈ, ਸਤਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਬੜਾ ਪਿਆਰਾ ਗਾਜਰੀ ਕਲਰ ਦੇ ਵਿੱਚ, ਸਭ ਤੋਂ ਹਿੱਟ ਪ੍ਰਿੰਟ, ਬਹੁਤ ਪਿਆਰਾ, ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਲੀਲਨ ਦੇ ਵਿੱਚ ਸ਼ਰਟ, ਪਿੰਕ ਗਾਜਰੀ ਕਲਰ ਦੀ ਉਹ ਬਹੁਤ ਸੋਹਣੀ ਸੈਲਫ ਦੇ ਵਿੱਚ ਬਾਟਮ ਤੇ ਲੀਲਨ ਦਾ ਹੀ ਦੁਪੱਟਾ। ਬਹੁਤ ਸੋਹਣਾ ਕਲਰ ਹੈ ਇਹ ਵਾਲੇ ਸੂਟ ਦਾ, ਕੋਈ ਅੱਖਾਂ ਨੂੰ ਚੁੱਭਣ ਵਾਲਾ ਨਹੀਂ, ਬੜਾ ਪਿਆਰਾ ਕਲਰ ਹੈ। ਇਹ ਲੁੱਕ ਸਤਾਰਾਂ ਸੌ ਪ੍ਰਾਈਸ ਹੈ। ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਗ੍ਰੇ ਕਲਰ, ਸੇਮ ਪ੍ਰਿੰਟ ਦੇ ਵਿੱਚ ਹੈ ਜੀ ਗ੍ਰੇ ਕਲਰ ਹੈ।
ਲੀਲਨ ਕਾਟਨ ਦੇ ਹੈਗੇ ਇਹ ਸੂਟ, ਰੀਵਾ ਬ੍ਰਾਂਡ ਦੇ ਮੈਚਿੰਗ ਸੂਟ ਹੈ ਜੀ ਅੱਜ ਦੇ ਆਪਣੇ। ਲੀਲਨ ਦੀ ਸ਼ਰਟ ਹੈ ਰੀਵਾ ਬ੍ਰਾਂਡ ਦੀ, ਨਾਲ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਸੈਲਫ ਦੀ ਬਾਟਮ ਤੇ ਨਾਲ ਲੀਲਨ ਦਾ ਹੀ ਦੁਪੱਟਾ। ਪੂਰੇ ਖੁੱਲੇ ਬਹੁਤ ਸੋਹਣੇ ਦੁਪੱਟੇ ਸੌਫਟ ਦੇ ਵਿੱਚ। ਇਹ ਲੁੱਕ ਆ ਜਾਣੀ, ਦੇਖੋ ਦੁਪੱਟੇ ਦੀ, ਕਿੰਨਾ ਪਿਆਰਾ ਸੂਟ। ਸਤਾਰਾਂ ਸੌ ਪ੍ਰਾਈਸ ਹੈ ਜੀ। ਅੱਜ ਦੇ ਸਾਰੇ ਸੂਟ ਰੀਵਾ ਬ੍ਰਾਂਡ ਦੇ ਦਿਖਾਏ ਆ ਤੁਹਾਨੂੰ ਲੀਲਨ ਦੇ ਵਿੱਚ ਮੈਚਿੰਗ ਸੂਟ ਸਤਾਰਾਂ ਸੌ, ਸਤਾਰਾਂ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.